ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੂੰ ਠਾਕੁਰ ਵੈਰਾਗਰ, ਮੈਂ ਜੇਹੀ ਘਣ ਚੇਰੀ ਰਾਮ। ਤੂੰ ਠਾਕੁਰ ਵੈਰਾਗਰ, ਹਉ ਸਾਰ ਨ ਜਾਣਾ ਤੇਰੀ ਰਾਮ। ਸਾਰ ਨ ਜਾਣਾ ਤੂੰ ਵੱਡ ਦਾਣਾ, ਕਰ ਮਿਹਰਮਤ ਸਾਈ। ਕਿਰਪਾ ਕੀਜੈ ਸਾ ਮਤ ਦੀਜੈ, ਸਦਾ ਸਦਾ ਤੁਧ ਧਿਆਈ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀ ਤੋਈ। ਮੈਂ ਨਿਰਗੁਣ ਆਰੇ ਕੋ ਗੁਣ ਨਾਹੀ, ਆਪੇ ਤਰਸ ਪੋਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ।
ਕੋਟ ਬਿਗਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕੋਟ ਵਿਗਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਪ੍ਰਭ ਬਾਣੀ ਸ਼ਬਦ ਸੋ ਭਾਖਿਆ, ਗਾਵੋ ਸੁਣੋ ਪੜੋ ਨਿਤ ਭਾਈ। ਗੁਰ ਪੂਰਾ ਤੂੰ ਰਾਖਿਆ। ਰਹਾਉ। ਸਾਚਾ ਸਾਹਿਬ ਅਮਿਤ ਵਡਾਈ, ਭਗਤ ਵਛਲ ਦਇਆਲਾ। ਸੰਤਾਂ ਕੀ ਪੈਜ ਰਖਦਾ ਆਇਆ, ਆਦ ਬਿਰਦ ਪ੍ਰਤਪਾਲਾ। ਹਰਿ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ, ਸਰਬ ਵੇਲਾ ਮੁਖ ਪਾਵੋ। ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਬਿੰਦ ਨਿਤ ਗਾਵੋ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਈ। ਪ੍ਰਗਟ ਪਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਛੇ ਸੌ ਗਿਆਰਾਂ ਅੰਗ ਦੇ ਉੱਤੇ ਸੁਭਾਇਮਾਨ, ਸੋਰਠ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਤ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰ ਬਿੰਦ ਤੋਂ ਸੋਰਠ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਸਮਝਾਉਂਦੇ ਹੋਏ ਕਹਿੰਦੇ ਐ ਕਿ ਜਦੋਂ ਤੁਸੀਂ ਇਸ਼ਨਾਨ ਕਰੋਗੇ ਨਾ, ਤੇ ਇਸ਼ਨਾਨ ਕਰਕੇ ਫਿਰ ਉਸ ਪਰਮਾਤਮਾ ਨੂੰ ਯਾਦ ਕਰੋਗੇ। ਜਿਹੜੇ ਮੁਸਲਮਾਨ ਨੇ ਉਹ ਅੱਲਾ ਅੱਲਾ ਕਹਿੰਦੇ ਆ, ਜਿਹੜੇ ਹਿੰਦੂ ਨੇ ਉਹ ਰਾਮ ਰਾਮ ਕਹਿੰਦੇ ਆ, ਤੇ ਜਿਹੜੇ ਸਿੱਖ ਨੇ ਉਹ ਵਾਹਿਗੁਰੂ ਵਾਹਿਗੁਰੂ ਕਹਿੰਦੇ ਆ। ਤੇ ਗੁਰੂ ਸਾਹਿਬ ਨੇ ਸਿਮਰ ਕਿਹਾ ਕਿ ਸਿਮਰੋ, ਚਾਹੇ ਕੋਈ ਅੱਲਾ ਕਹਿ ਲੋ, ਰਾਮ ਕਹਿ ਲੋ, ਵਾਹਿਗੁਰੂ ਕਹਿ ਲੋ, ਭਗਵਾਨ ਕਹਿ ਲੋ, ਉਸ ਪਰਮਾਤਮਾ ਦਾ ਸਿਮਰਨ ਕਰੋ ਬਸ। ਕਹਿੰਦੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕਹਿੰਦੇ ਜਦੋਂ ਤੁਸੀਂ ਇਸ਼ਨਾਨ ਕਰੋਗੇ ਨਾ, ਇਸ਼ਨਾਨ ਕਰਨ ਦੇ ਨਾਲ ਸਰੀਰ ਦੇ ਵਿੱਚ ਫੁਰਤੀ ਆ ਜਾਂਦੀ ਹੈ ਜੀ। ਜਦੋਂ ਤੁਸੀਂ ਪਰਮਾਤਮਾ ਦਾ ਸਿਮਰ ਸਿਮਰਨ ਕਰੋਗੇ, ਕਹਿੰਦੇ ਫਿਰ ਹੋਣਾ ਕੀ ਹੈ? ਮਨ ਤਨ ਭਏ ਅਰੋਗਾ। ਕਹਿੰਦੇ ਤੁਹਾਡਾ ਮਨ ਵੀ ਤੇ ਤੁਹਾਡਾ ਤਨ ਵੀ ਅਰੋਗ ਹੋ ਜਾਣਾ, ਰੋਗਾਂ ਤੋਂ ਮੁਕਤ ਹੋ ਜਾਣਾ।
ਜਿਹੜੇ ਮਨ ਦੇ ਰੋਗ ਹੈ ਨਾ ਮਨ ਦੇ, ਉਹਨਾਂ ਦੀ ਗੱਲ ਕਰਦੇ ਆ ਕਿ ਤੁਹਾਡਾ ਤਨ ਵੀ ਤੇ ਤੁਹਾਡਾ ਮਨ ਵੀ ਕਹਿੰਦੇ ਅਰੋਗ ਹੋ ਜਾਣਾ, ਕੋਈ ਦੁੱਖ ਨਹੀਂ ਹੋਣਾ ਜਦੋਂ ਤੁਸੀਂ ਇਸ਼ਨਾਨ ਕਰੋਗੇ। ਜੇ ਬੰਦੇ ਨੇ ਇਸ਼ਨਾਨ ਹੀ ਨਹੀਂ ਕੀਤਾ ਦਸ ਦਿਨ, ਉਹ ਤੇ ਘੋਰੀ ਹੋ ਜਾਣਾ, ਉੱਠੇ ਹੀ ਨਹੀਂ ਜਾਣਾ ਮੰਜੇ ਤੋਂ। ਉਹ ਜਦੋਂ ਇਸ਼ਨਾਨ ਨਹੀਂ ਕਰੂਗਾ, ਹੌਲੀ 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 ਸਰੀਰ ਤੇ ਜਟਾਵਾਂ ਬਣ ਜਾਣਗੀਆਂ, ਨਹੁੰ ਵੱਧ ਜਾਣੇ ਆ। ਗੁਰੂ ਸਾਹਿਬ ਨੇ ਇਸੇ ਕਰਕੇ ਕਿਹਾ ਵੀ ਇਸ਼ਨਾਨ ਕਰਨਾ ਹੈ। ਇਸ਼ਨਾਨ ਕਰਨ ਦੇ ਨਾਲ, ਸਿਮਰਨ ਕਰਨ ਦੇ ਨਾਲ ਤੁਹਾਡਾ ਮਨ ਤਕੜਾ ਹੋ ਜਾਂਦਾ, ਤੁਹਾਡਾ ਸਰੀਰ ਸੋਹਣਾ ਹੋ ਜਾਂਦਾ। ਕਹਿੰਦੇ ਰੋਗ ਨਹੀਂ ਰਹਿੰਦਾ ਕੋਈ, ਅਰੋਗ ਹੋ ਜਾਂਦਾ, ਰੋਗ ਖਤਮ ਹੋ ਜਾਂਦੇ ਆ। ਕਿੰਨੇ ਕੁ ਰੋਗ ਖਤਮ ਹੋਣਗੇ ਜੀ? ਕੋਟ ਵਿਘਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਕਹਿੰਦੇ ਕਰੋੜਾਂ ਵਿਘਨ ਜਿਹੜੇ ਤੁਹਾਡੇ ਰਸਤੇ ਦੇ ਵਿੱਚ ਵਿਘਨ ਆਉਣਗੇ, ਤੁਹਾਡੇ ਰਸਤੇ ਦੇ ਵਿੱਚ ਰੁਕਾਵਟਾਂ ਆਉਣਗੀਆਂ, ਕਹਿੰਦੇ ਜਦੋਂ ਤੁਸੀਂ ਪਰਮਾਤਮਾ ਦਾ ਸਿਮਰਨ ਕਰੋਗੇ, ਇੱਕ ਨਹੀਂ ਦੋ ਨਹੀਂ, ਕੋਟ ਲਿਖਿਆ ਤੇ ਕੋਟ ਦਾ ਭਾਵ ਕਰੋੜਾਂ। ਕੋਟ ਵਿਘਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਤੇ ਜਦੋਂ ਤੁਸੀਂ ਬਾਣੀ ਪੜ੍ਹੋਗੇ ਤੇ ਫਿਰ ਸੰਜੋਗ ਬਣ ਜਾਣਾ ਉਸ ਪਰਮਾਤਮਾ ਦੇ ਮਿਲਾਪ ਦਾ। ਇੱਕ ਨਾ ਇੱਕ ਦਿਨ ਐਸਾ ਹੋਣਾ ਕਿ ਪਰਮਾਤਮਾ ਦੇ ਨਾਲ ਮਿਲਾਪ ਹੋ ਜਾਣਾ। ਸੰਜੋਗ, ਗੁਰੂ ਸਾਹਿਬ ਨੇ ਗੁਰਬਾਣੀ 'ਚ ਵੀ ਕਿਹਾ, ਸੰਜੋਗ ਵਿਜੋਗ ਧੁਰੋਂ ਹੀ ਹੁਆ। ਇਹ ਪ੍ਰਮਾਤਮਾ ਨੇ ਸਾਨੂੰ ਲਿਖ ਕੇ ਭੇਜਤਾ ਕਿ ਤੁਸੀਂ ਬਾਣੀ ਪੜ੍ਹੋਗੇ, ਇਸ਼ਨਾਨ ਕਰੋਗੇ, ਤੁਹਾਡਾ ਸੰਜੋਗ ਭਾਵ ਕੇ ਬੀਜ ਬੀਜਿਆ ਜਾ ਰਿਹਾ, ਇੱਕ ਦਿਨ ਉਹ ਬੀਜ ਨੇ ਤੇ ਧਰਤੀ ਚੋਂ ਬਾਹਰ ਨਿਕਲਣਾ ਹੀ ਹੈ। ਜਦੋਂ ਤੁਸੀਂ ਬਾਣੀ ਪੜ੍ਹਦੇ ਰਹੋਗੇ, ਕਹਿੰਦੇ ਫਿਰ ਸੰਜੋਗ ਭਾਵ ਕਿ ਪਰਮਾਤਮਾ ਨੂੰ ਮਿਲਣ ਦੇ ਅਸੀਂ ਨੇੜੇ ਹੋ ਜਾਵਾਂਗੇ। ਪ੍ਰਭ ਬਾਣੀ ਸ਼ਬਦ ਸੁਭਾਖਿਆ। ਸੁਭਾਖਿਆ ਦਾ ਭਾਵ ਹੁੰਦਾ ਬੋਲੀ, ਭਾਖਿਆ ਦਾ ਭਾਵ ਸੁਭਾਖਿਆ ਚੰਗੀ ਬੋਲੀ। ਆ ਜਿਹੜੀ ਗੁਰਬਾਣੀ ਹੈ ਨਾ ਸਾਡੇ ਕੋਲੇ, ਇਹ ਪਰਮਾਤਮਾ ਦੀ ਬਾਣੀ ਹੈ, ਇਹ ਚੰਗੀ ਬਾਣੀ ਹੈ। ਕਹਿੰਦੇ ਇਹਦਾ ਸਿਮਰਨ ਕਰਿਆ ਕਰੋ। ਪ੍ਰਭ ਬਾਣੀ ਸ਼ਬਦ ਸੁਭਾਖਿਆ। ਕਹਿੰਦੇ ਇੱਕ ਨਹੀਂ ਹੈ, ਕਿੰਨੇ ਬਾਣੀ ਆ ਸਾਡੇ ਕੋਲੇ। ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਕਿੰਨੀ ਬਾਣੀ ਆ ਸਾਡੇ ਕੋਲੇ, ਜਿਹੜੀ ਮਰਜ਼ੀ ਪੜ੍ਹੋ। ਗੁਰੂ ਨਾਨਕ ਸਾਹਿਬ ਨੂੰ ਪੜ੍ਹੋ, ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਪੜ੍ਹੋ, ਗੁਰੂ ਅਮਰਦਾਸ ਮਹਾਰਾਜ ਜੀ ਨੂੰ ਪੜ੍ਹੋ, ਗੁਰੂ ਰਾਮਦਾਸ ਮਹਾਰਾਜ ਜੀ ਨੂੰ ਪੜ੍ਹੋ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਪੜ੍ਹੋ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਪੜ੍ਹੋ। ਪੰਦਰਾਂ ਭਗਤ ਨੇ ਸਾਡੇ ਕੋਲੇ। ਭਗਤ ਕਬੀਰ ਸਾਹਿਬ ਜੀ ਨੂੰ ਪੜ੍ਹੋ, ਭਗਤ ਰਵਿਦਾਸ ਜੀ ਨੂੰ ਪੜ੍ਹੋ, ਭਗਤ ਸੈਣ ਜੀ ਨੂੰ ਪੜ੍ਹੋ।
ਗੁਰਸਿੱਖ ਨੇ ਸਾਡੇ ਕੋਲ, ਗੁਰਸਿੱਖਾਂ ਦੀ ਬਾਣੀ ਹੈ, ਭੱਟਾਂ ਦੀ ਬਾਣੀ ਹੈ, ਪੜ੍ਹੋ ਜੀ। ਕਹਿੰਦੇ ਇਹ ਬਾਣੀ ਸਾਰੀ ਉਸ ਪਰਮਾਤਮਾ ਦੀ ਬਾਣੀ ਹੈ। ਇਹ ਸਾਰੇ ਗੁਰਸਿੱਖਾਂ ਦੇ, ਭਗਤਾਂ ਦੇ, ਭੱਟਾਂ ਦੇ, ਗੁਰੂ ਸਾਹਿਬਾਨਾਂ ਦੇ ਹਿਰਦੇ ਚੋਂ ਨਿਕਲੀ ਹੋਈ ਆਵਾਜ਼ ਹੈ। ਕਹਿੰਦੇ ਉਹ ਸ਼ਬਦ ਨੇ ਜਿਹੜੇ ਗੁਰੂ ਦੇ ਹਿਰਦੇ ਚੋਂ ਆਏ ਹੋਏ ਹੈ। ਕਹਿੰਦੇ ਪੜ੍ਹੋ ਤੇ ਸਹੀ। ਜਦੋਂ ਅਸੀਂ ਪੜ੍ਹਾਂਗੇ ਤੇ ਜਦੋਂ ਅਸੀਂ ਸੁਣਾਂਗੇ ਤੇ ਅੱਗੇ ਬਾਣੀ ਦੇ ਵਿੱਚ ਗੁਰੂ ਸਾਹਿਬ ਕਹਿੰਦੇ, ਗੁਰੂ ਅਰਜਨ ਸਾਹਿਬ ਮਹਾਰਾਜ, ਗਾਵੋ ਸੁਣੋ ਪੜ੍ਹੋ ਨਿਤ ਭਾਈ ਗੁਰ ਪੂਰੈ ਤੂੰ ਰਾਖਿਆ। ਕਹਿੰਦੇ ਗਾਵੋ, ਕੋਈ ਗਾਓ, ਕੋਈ ਸੁਣੋ, ਕੋਈ ਪੜ੍ਹੋ। ਕਹਿੰਦੇ ਇੱਕ ਦਿਨ ਨਹੀਂ, ਨਿਤ ਗਾਵੋ ਸੁਣੋ ਪੜ੍ਹੋ ਨਿਤ ਭਾਈ ਗੁਰ ਪੂਰੈ ਤੂੰ ਰਾਖਿਆ। ਪੂਰੇ ਗੁਰੂ ਨੇ ਤੈਨੂੰ ਰੱਖਿਆ ਤੇ ਤੂੰ ਉਹਦਾ ਸਿਮਰਨ ਕਰ, ਚਾਹੇ ਬਾਣੀ ਪੜ੍ਹ, ਚਾਹੇ ਬਾਣੀ ਸੁਣ, ਚਾਹੇ ਬਾਣੀ ਗਾ। ਕਹਿੰਦੇ ਇੱਕ ਦਿਨ ਨਾਲ ਨਹੀਂ ਸਰਨਾ, ਨਿਤ ਹਰ ਰੋਜ਼ ਗਾਵੋ ਸੁਣੋ ਪੜ੍ਹੋ ਨਿਤ ਭਾਈ ਗੁਰ ਪੂਰੈ ਤੂੰ ਰਾਖਿਆ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ। ਕਿ ਸ਼ਬਦ ਨੂੰ ਚੰਗੀ ਤਰ੍ਹਾਂ ਕੋਸ਼ਿਸ਼ ਕਰੋ ਕਿ ਕੱਲਾ ਕੱਲਾ ਸ਼ਬਦ ਅਸੀਂ ਰੁਕ ਕੇ ਪੜ੍ਹੀਏ। ਅਸੀਂ ਸਹਿਜ ਪਾਠ ਕਰਦੇ ਹਾਂ ਨਾ, ਸਹਿਜ ਪਾਠ ਦਾ ਭਾਵ ਇਹੀ ਹੁੰਦਾ ਕਿ ਰੁਕ ਰੁਕ ਕੇ ਭਾਈ, ਠਹਿਰ ਠਹਿਰ ਕੇ, ਸਮਝ ਸਮਝ ਕੇ ਅੱਗੇ ਚੱਲਣਾ। ਕਿਤੇ ਇਹ ਨਾ ਹੋਵੇ ਕਿ ਆਪ ਨੂੰ ਵੀ ਪਤਾ ਨਾ ਲੱਗੇ ਮੈਂ ਕੀ ਪੜ੍ਹਿਆ, ਆਪ ਨੂੰ ਵੀ ਪਤਾ ਨਾ ਲੱਗੇ ਕਿ ਕੀ ਪੜ੍ਹਿਆ। ਕਹਿੰਦੇ ਫਿਰ ਉਹਦਾ ਕੋਈ ਫਾਇਦਾ ਨਹੀਂ ਹੋਣਾ। ਅਸਲ ਦੇ ਵਿੱਚ ਕਹਿੰਦੇ ਚੰਗੀ ਤਰ੍ਹਾਂ ਸਮਝ ਸਮਝ ਕੇ ਪੜ੍ਹਨਾ। ਸਾਚਾ ਸਾਹਿਬ ਅਮਿਤ ਵਡਾਈ ਭਗਤ ਵਛਲ ਦਇਆਲਾ। ਕਹਿੰਦੇ ਜਿਹੜਾ ਪਰਮਾਤਮਾ ਉਹ ਸੱਚਾ ਹੈ, ਉਹ ਵਾਹਿਗੁਰੂ ਜਿਹੜਾ ਹੈ ਉਹ ਸਾਚਾ ਸਾਹਿਬ ਹੈ ਮੇਰਾ। ਅਮਿਤ ਵਡਾਈ, ਅਮਿਤ ਦਾ ਭਾਵ ਹੁੰਦਾ ਮਿਣਤੀ, ਕਿ ਪਰਮਾਤਮਾ ਜਿਹੜਾ ਉਹ ਇੰਨਾ ਵੱਡਾ ਹੈ, ਉਹ ਮਿਣਿਆ ਨਹੀਂ ਜਾਂਦਾ, ਉਹਨੂੰ ਤੋਲਿਆ ਨਹੀਂ ਜਾਂਦਾ, ਉਹਦੇ ਗੁਣਾਂ ਨੂੰ ਗਾਇਆ ਨਹੀਂ ਜਾ ਸਕਦਾ, ਉਹ ਮਹਾਨ ਹੈ। ਸਾਚਾ ਸਾਹਿਬ ਅਮਿਤ ਵਡਾਈ ਭਗਤ ਵਛਲ ਦਇਆਲਾ। ਕਹਿੰਦੇ ਬਛਲ ਦਾ ਭਾਵ ਹੁੰਦਾ ਪਿਆਰ ਕਰਨ ਵਾਸਤੇ, ਕਿ ਜਿਹੜਾ ਪ੍ਰਮਾਤਮਾ ਭਗਤਾਂ ਦੇ ਨਾਲ, ਰੱਬ ਦੇ ਪਿਆਰਿਆਂ ਦੇ ਨਾਲ ਬਹੁਤ ਪਿਆਰ ਕਰਦਾ। ਦਇਆਲਾ ਦਾ ਭਾਵ ਹੁੰਦਾ ਕਿ ਮਿਹਰ ਭਰਿਆ ਹੱਥ ਰੱਖਣਾ, ਉਹ ਆਪਣੇ ਪਿਆਰਿਆਂ ਦੇ ਉੱਤੇ ਹਮੇਸ਼ਾ ਹੀ ਮਿਹਰ ਭਰਿਆ ਹੱਥ ਰੱਖਦਾ, ਕਿਰਪਾ ਦਾ ਹੱਥ ਰੱਖਦਾ।
ਉਹ ਪਰਮਾਤਮਾ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦਾ। ਸੰਤਾਂ ਕੀ ਪੈਜ ਰੱਖਦਾ ਆਇਆ, ਆਦ ਬਿਰਦ ਪ੍ਰਤਿਪਾਲਾ। ਕਹਿੰਦੇ ਜਿਹੜੇ ਉਹਦੇ ਬਣ ਜਾਂਦੇ ਆ ਨਾ, ਫਿਰ ਜਿਹੜੇ ਇੱਕ ਪਰਮਾਤਮਾ ਦੇ ਬਣ ਜਾਂਦੇ ਆ, ਉਹਨਾਂ ਦੇ ਬਾਬਤ ਕਹਿੰਦੇ ਆ ਗੁਰੂ ਅਰਜਨ ਸਾਹਿਬ ਮਹਾਰਾਜ, ਕਹਿੰਦੇ ਸੰਤਾਂ ਕੀ ਪੈਜ ਰੱਖਦਾ ਆਇਆ, ਆਦ ਬਿਰਦ ਪ੍ਰਤਿਪਾਲਾ। ਜਿਹੜਾ ਪਰਮਾਤਮਾ ਹੈ ਉਹਦਾ ਮੁੱਢ ਤੋਂ ਇੱਕ ਸੁਭਾਅ ਹੈ ਕਿ ਉਹ ਆਪਣੇ ਪਿਆਰਿਆਂ ਦੀ ਪੈਜ ਰੱਖਦਾ ਹੀ ਆਇਆ। ਰੋਜ਼ ਪੜ੍ਹਿਆ ਜਾਂਦਾ ਨਾ ਸ਼ਬਦ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਪਰਮਾਤਮਾ ਨੇ ਛਡਾ ਲੈਣਾ ਜਮਾਂ ਤੋਂ ਸਾਨੂੰ। ਉਹ ਪਰਮਾਤਮਾ ਦਾ ਮੁੱਢ ਕਦੀਮਾਂ ਦਾ ਸੁਭਾਅ ਹੈ ਕਿ ਉਹ ਆਪਣੇ ਪਿਆਰਿਆਂ ਦੇ, ਆਪਣੇ ਸੇਵਕਾਂ ਦੇ, ਆਪਣੇ ਸੰਤਾਂ ਦੀ ਹਮੇਸ਼ਾ ਹੀ ਪੈਜ ਰੱਖਦਾ ਹੈ। ਉਹਦਾ ਸੁਭਾਅ ਹੈ ਜੀ ਪਰਮਾਤਮਾ ਦਾ। ਸਾਡਾ ਸੁਭਾਅ ਤੇ ਰੋਜ਼ ਬਦਲਦਾ, ਕਦੇ ਸਾਡਾ ਸੁਭਾਅ ਕਿਸ ਤਰ੍ਹਾਂ ਦਾ ਹੋ ਜਾਂਦਾ, ਕਦੇ ਸਾਡਾ ਸੁਭਾਅ ਕਿਸ ਤਰ੍ਹਾਂ ਦਾ ਹੋ ਜਾਂਦਾ। ਪਰ ਜਿਹੜਾ ਪਰਮਾਤਮਾ ਹੈ ਉਹਦਾ ਇੱਕੋ ਹੀ ਸੁਭਾਅ ਹੈ ਕਿ ਉਹ ਹਰ ਇੱਕ ਨਾਲ ਪਿਆਰ ਕਰਦਾ ਹੈ, ਕਦੇ ਗੁੱਸੇ ਨਹੀਂ ਹੁੰਦਾ ਪਰਮਾਤਮਾ। ਹਰ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ, ਸਰਬ ਵੇਲਾ ਮੁਖ ਪਾਵੋ। ਹੁਣ ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਕਿ ਜਿਹੜਾ ਪ੍ਰਮਾਤਮਾ ਦਾ ਨਾਮ ਹੈ ਨਾ, ਉਹ ਅੰਮ੍ਰਿਤ ਵਰਗਾ ਹੈ। ਹੈ ਹੀ ਅੰਮ੍ਰਿਤ ਵਰਗਾ ਨਹੀਂ, ਅੰਮ੍ਰਿਤ ਹੈ। ਜਿਵੇਂ ਅਸੀਂ ਅੰਮ੍ਰਿਤ ਛਕਦੇ ਆ ਨਾ, ਖੰਡੇ ਬਾਟੇ ਦਾ ਅੰਮ੍ਰਿਤ, ਉਹਨੂੰ ਅਸੀਂ ਅੰਮ੍ਰਿਤ ਕਹਿੰਦੇ ਆ, ਤੇ ਗੁਰਬਾਣੀ ਵੀ ਅੰਮ੍ਰਿਤ ਹੈ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਆ ਕਿ ਇੱਕ ਵੇਲਾ ਹੁੰਦਾ ਅੰਮ੍ਰਿਤ ਵੇਲਾ। ਇੱਥੇ ਗੁਰੂ ਸਾਹਿਬ ਕਹਿੰਦੇ ਆ ਹਰ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ। ਭੁੰਚੋ ਦਾ ਭਾਵ ਹੁੰਦਾ ਖਾਣਾ, ਕਿ ਪ੍ਰਮਾਤਮਾ ਦਾ ਜਿਹੜਾ ਇਹ ਅੰਮ੍ਰਿਤ ਵਰਗਾ ਨਾਮ ਹੈ ਨਾ, ਇਹਨੂੰ ਭੋਜਨ ਬਣਾ ਕੇ ਰੋਜ਼ ਛਕੋ। ਭਾਵ ਕਿ ਰੋਜ਼ ਬਾਣੀ ਪੜ੍ਹੋ, ਰੋਜ਼ ਬਾਣੀ ਦੇ ਨਾਲ ਆਪਣਾ ਮਨ ਨੂੰ ਜੋੜੋ। ਕਹਿੰਦੇ ਸਰਬ ਵੇਲਾ ਮੁਖ ਪਾਵੋ। ਆਖਿਆ ਜੀ ਕਿਹੜੇ ਵੇਲੇ ਪੜ੍ਹਨੀ ਚਾਹੀਦੀ ਹੈ ਬਾਣੀ? ਕੋਈ ਟਾਈਮ, ਜਿਵੇਂ ਅਸੀਂ ਦੋ ਵਜੇ ਕਹਿੰਦੇ ਚਾਹ ਵੇਲਾ ਹੋ ਗਿਆ, ਦੋ ਵਜੇ ਦੋ ਵਜੇ ਕਹਿੰਦੇ ਨੇ ਚਾਹ ਵੇਲਾ, ਤੇ ਜਦੋਂ ਅਸੀਂ ਸੌਣਾ ਉਦੋਂ ਸੌਣ ਵੇਲਾ। ਪਰ ਅਸੀਂ ਜਦੋਂ ਸਵੇਰ ਦਾ ਵੇਲਾ ਹੁੰਦਾ ਸੀ ਕਹਿੰਦੇ ਬਾਣੀ ਪੜ੍ਹਨ ਦਾ ਟਾਈਮ ਹੈ, ਹੁਣ ਅੰਮ੍ਰਿਤ ਵੇਲਾ। ਪਰ ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਸਰਬ ਵੇਲਾ ਮੁਖ ਪਾਵੋ, ਕਹਿੰਦੇ ਸਾਰੇ ਵੇਲੇ ਪਰਮਾਤਮਾ ਨੂੰ ਯਾਦ ਕਰਨ ਦੇ ਆ। ਜਦੋਂ ਮਰਜ਼ੀ ਤੁਸੀਂ ਪਰਮਾਤਮਾ ਨੂੰ ਯਾਦ ਕਰੋ, ਜਦੋਂ ਪਰਮਾਤਮਾ ਨੂੰ ਯਾਦ ਕਰੋਗੇ ਅਸਲ 'ਚ ਉਦੋਂ ਹੀ ਅੰਮ੍ਰਿਤ ਵੇਲਾ ਜੀ। ਜਦੋਂ ਪਰਮਾਤਮਾ ਨੂੰ ਯਾਦ ਕਰਨਾ ਉਦੋਂ ਹੀ ਅੰਮ੍ਰਿਤ ਵੇਲਾ। ਕਹਿੰਦੇ ਹਰ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ ਸਰਬ ਵੇਲਾ ਮੁਖ ਪਾਵੋ। ਕਹਿੰਦੇ ਸਾਰੇ ਹੀ ਵੇਲਾ ਹੈ ਉਸ ਪਰਮਾਤਮਾ ਦੇ ਨਾਮ ਜਪਣ ਦਾ। ਜਦੋਂ ਤੁਸੀਂ ਨਾਮ ਜਪਦੇ ਹੋ ਉਹਦੀ ਐ ਸਮਝੋ ਕਿ ਮੈਂ ਪਰਮਾਤਮਾ ਦੇ ਨਾਮ ਨੂੰ ਭੋਜਨ ਬਣਾ ਕੇ ਆਪਣੇ ਮੁਖ 'ਚ ਪਾ ਲਿਆ। ਕਹਿੰਦੇ ਹਿਰਦੇ 'ਚ ਵਸਾਉਣੀ ਹੈ ਬਾਣੀ। ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਬਿੰਦ ਨਿਤ ਗਾਵੋ। ਇੱਥੇ ਗੁਰੂ ਸਾਹਿਬ ਕਹਿੰਦੇ ਜਦੋਂ ਤੁਸੀਂ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਓਗੇ ਨਾ, ਜਿਸ ਦਿਨ ਪਰਮਾਤਮਾ ਦੇ ਨਾਮ ਨਾਲ ਜੁੜ ਗਏ, ਕਹਿੰਦੇ ਜਰਾ ਦਾ ਭਾਵ ਹੁੰਦਾ ਬੁਢੇਪਾ। ਕਹਿੰਦੇ ਬੁਢੇਪਾ ਨਹੀਂ ਆਉਣਾ ਕਦੇ, ਕਦੇ ਵੀ ਨਹੀਂ ਆਉਣਾ ਜੀ, ਕਿਉਂਕਿ ਗੁਰੂ ਸਾਹਿਬ ਦੇ ਵਚਨ ਗੁਰਬਾਣੀ 'ਚ ਅਸੀਂ ਪੜ੍ਹਦੇ ਆ ਕਿ ਗੁਰਮੁਖ ਬੁੱਢੇ ਕਦੇ ਨਾਹੀ। ਜਿਹੜਾ ਗੁਰੂ ਦੇ ਨਾਲ ਜੁੜ ਜਾਂਦਾ, ਜਿਹੜਾ ਗੁਰਮੁਖ ਹੁੰਦਾ, ਉਹ ਕਹਿੰਦੇ ਬੁੱਢਾ ਨਹੀਂ ਹੁੰਦਾ ਕਦੇ। ਗੁਰਮੁਖ ਬੁੱਢੇ ਕਦੇ ਨਾਹੀ। ਤੇ ਜਿਹੜਾ ਗੁਰੂ ਦੇ ਨਾਲ ਨਾ ਜੁੜਿਆ, ਗੁਰੂ ਸਾਹਿਬ ਕਹਿੰਦੇ ਉਹ ਪੰਦਰਾਂ ਸਾਲਾਂ ਦਾ ਵੀ ਬੁੱਢਾ ਲੱਗਦਾ ਸਾਨੂੰ, ਤੇ ਪੰਦਰਾਂ ਸਾਲਾਂ ਦਾ ਵੀ ਬਜ਼ੁਰਗ ਬੁੱਢਾ ਲੱਗਦਾ। ਪਰ ਕਹਿੰਦੇ ਜਿਹੜਾ ਪਰਮਾਤਮਾ ਦੇ ਨਾਲ ਜੁੜ ਜਾਂਦਾ, ਕਹਿੰਦੇ ਉਹਨੂੰ ਜਰਾ ਮਰਾ, ਮਰਾ ਦਾ ਭਾਵ ਹੁੰਦਾ ਮੌਤ, ਕਹਿੰਦੇ ਉਹਨੂੰ ਮੌਤ ਵੀ ਨਹੀਂ ਆਉਂਦੀ। ਹੁਣ ਬਾਬਾ ਦੀਪ ਸਿੰਘ ਜੀ, ਅਸੀਂ ਉਹਨੂੰ ਕਹਿ ਸਕਦੇ ਆ ਕਿ ਉਹਦੇ ਤੇ ਬੁਢੇਪਾ ਆ ਗਿਆ ਸੀ? ਨਹੀਂ ਆਇਆ ਨਾ ਬੁਢੇਪਾ। ਤੇ ਉਹਨਾਂ ਨੇ ਪਚੱਤਰ ਸਾਲਾਂ ਦੀ ਉਮਰ ਦੇ ਵਿੱਚ ਖੰਡਾ ਚੱਕਿਆ, ਤੇ ਅਸੀਂ ਕਹਿ ਸਕਦੇ ਹਾਂ ਕਿ ਬਾਬਾ ਦੀਪ ਸਿੰਘ ਜੀ ਮਰ ਗਏ ਨੇ? ਨਹੀਂ, ਅੱਜ ਵੀ ਸਾਡੇ ਦਿਲਾਂ 'ਚ ਵੱਸਦੇ ਆ ਜੀ। ਜਿਹੜੇ ਪਿਆਰ ਕਰਨ ਵਾਲੇ ਆ ਨਾ, ਉਹ ਕਹਿੰਦੇ ਬਾਬਾ ਦੀਪ ਸਿੰਘ ਸਾਨੂੰ ਤੇ ਰੋਜ਼ ਮਿਲਦੇ ਨੇ। ਪਰ ਜਦੋਂ ਅਸੀਂ ਉਹਨਾਂ ਦੇ ਸ਼ਬਦਾਂ ਦੇ ਨਾਲ ਉਹਨਾਂ ਨੂੰ ਯਾਦ ਕਰਾਂਗੇ, ਉਦੋਂ ਸਾਨੂੰ ਲੱਗਦਾ ਕਿ ਸਾਹਮਣੇ ਖੜੇ ਆ ਜੀ। ਜਦੋਂ ਉਹਨਾਂ ਦੀ ਤਸਵੀਰ ਵੇਖਾਂਗੇ ਨਾ, ਤਸਵੀਰ ਦੇ ਵਿੱਚੋਂ ਵੀ ਐਂ ਲੱਗਣਾ ਕਿ ਸੱਚਮੁੱਚ ਬੈਠੇ ਆ ਜੀ। ਚਾਹੇ ਤਸਵੀਰਾਂ ਜਿਹੜੀਆਂ ਨੇ ਉਹ ਓਰੀਜਨਲ ਨਹੀਂ ਹੈਗੀਆਂ, ਪਰ ਸਾਨੂੰ ਇਦਾਂ ਲੱਗਣਾ ਕਿ ਇਹ ਤਸਵੀਰ ਦੇ ਵਿੱਚ ਸੱਚੀ ਮੁੱਚੀ ਬਾਬਾ ਦੀਪ ਸਿੰਘ ਬੈਠੇ ਆ।
ਜਰਾ ਮਰਾ ਤਾਪ ਸਭ ਨਾਠਾ। ਤਾਪ ਦਾ ਭਾਵ ਹੁੰਦਾ ਬਾਹਰਲੇ ਰੋਗ, ਜਿਵੇਂ ਆਮ ਆਪਾਂ ਕਹਿੰਦੇ ਆ ਬੁਖਾਰ ਚੜ ਗਿਆ। ਪਹਿਲਿਆਂ ਸਮਿਆਂ ਦੇ ਵਿੱਚ ਨਾ ਕੈਂਸਰ ਸੀ, ਨਾ ਟੀਬੀ ਦੀ ਬਿਮਾਰੀਆਂ ਸੀ, ਨਾ ਸ਼ੂਗਰ ਵਗੈਰਾ ਸੀ, ਕੱਲਾ ਇਨਸਾਨ ਨੂੰ ਤਾਪ ਹੀ ਚੜਦਾ ਸੀ, ਉਸ ਬੁਖਾਰ ਹੀ ਚੜਦਾ ਸੀ। ਗੁਰੂ ਸਾਹਿਬ ਨੇ ਉਹੀ ਗੱਲਾਂ ਲਿਖੀਆਂ, ਕਹਿੰਦੇ ਜਰਾ ਮਰਾ ਤਾਪ ਸਭ ਨਾਠਾ। ਕਹਿੰਦੇ ਨਾ ਬੁਢੇਪਾ ਆਉਣਾ, ਨਾ ਮੌਤ ਆਉਣੀ ਹੈ, ਨਾ ਬਾਹਰਲਾ ਕੋਈ ਰੋਗ ਲੱਗਣਾ, ਸਭ ਨਾਠਾ, ਸਾਰੇ ਨੇ ਭੱਜ ਜਾਣਾ। ਗੁਣ ਗੋਬਿੰਦ ਨਿਤ ਗਾਵੋ। ਕਦੋਂ? ਜਦੋਂ ਉਸ ਪਰਮਾਤਮਾ ਦੇ, ਗੋਬਿੰਦ ਪਰਮਾਤਮਾ ਦੇ ਨਿਤ ਗੁਣ ਗਾਵਾਂਗੇ। ਹਰ ਰੋਜ਼ ਦੀ ਗੱਲ ਕਰੀਏ ਜੀ, ਇੱਥੇ ਇਹ ਨਹੀਂ ਕਿਹਾ ਕਿ ਇੱਕ ਦਿਨ। ਜਿਵੇਂ ਹਿੰਦੂ ਧਰਮ ਦੇ ਜਿਹੜੇ ਹੈ ਨਾ, ਉਹ ਇਕਾਦਸ਼ੀ ਦਾ ਵਰਤ ਰੱਖਦੇ ਆ, ਹਰ ਇਕਾਦਸ਼ੀ ਦਾ ਵਰਤ ਰੱਖਦੇ ਤੇ ਮਹੀਨੇ ਦੇ ਵਿੱਚ ਦੋ ਇਕਾਦਸ਼ੀ ਆ ਗਈਆਂ ਤੇ ਸਾਲ ਦੇ ਵਿੱਚ ਚੌਵੀ ਵਰਤ ਰੱਖ ਲਏ ਉਹਨਾਂ ਨੇ। ਜਿਹੜੇ ਮੁਸਲਮਾਨ ਨੇ ਉਹ ਰਮਜ਼ਾਨ ਦਾ ਮਹੀਨਾ ਜਦੋਂ ਹੁੰਦਾ ਉਦੋਂ ਰੋਜ਼ੇ ਰੱਖਦੇ ਆ। ਇੱਥੇ ਗੁਰੂ ਸਾਹਿਬ ਕਹਿੰਦੇ ਆ ਇਕੱਲੇ ਚੌਵੀ ਦਿਨਾਂ ਦੇ ਨਾਲ ਜਾਂ ਇੱਕ ਮਹੀਨੇ ਦੇ ਨਾਲ ਪਰਮਾਤਮਾ ਨਹੀਂ ਮਿਲਣਾ, ਤੇ ਜੇ ਪਰਮਾਤਮਾ ਨੂੰ ਪਾਉਣਾ ਹੈ ਕਹਿੰਦੇ ਨਿੱਤ ਗਾਉਣਾ ਪੈਣਾ। ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਬਿੰਦ ਨਿਤ ਗਾਵੋ। ਕਹਿੰਦੇ ਰੋਜ਼ ਉਸ ਪਰਮਾਤਮਾ ਦੇ ਗੁਣ ਗਾਉਣੇ ਪੈਣਗੇ, ਫਿਰ ਉਹ ਪਰਮਾਤਮਾ ਮਿਲਣਾ, ਨਾ ਕਿ ਇੱਕ ਦਿਨ ਕਰਕੇ। ਤੇ ਬਾਕੀ ਦੇ ਗਿਆਰਾਂ ਮਹੀਨੇ, ਕਹਿੰਦੇ ਗਿਆਰਾਂ ਮਹੀਨੇ ਲੋਕਾਂ ਦੇ ਨਾਲ ਠੱਗੀਆਂ, ਗਿਆਰਾਂ ਮਹੀਨੇ ਲੋਕਾਂ ਦੇ ਨਾਲ ਧੋਖਾ, ਗਿਆਰਾਂ ਮਹੀਨੇ ਲੋਕਾਂ ਦੇ ਨਾਲ ਵਿਸ਼ਵਾਸਘਾਤ। ਕਹਿੰਦੇ ਇਸ ਤਰ੍ਹਾਂ ਇੱਕ ਮਹੀਨੇ ਦੇ ਨਾਲ ਪਰਮਾਤਮਾ ਨਹੀਂ ਮਿਲਣਾ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਈ। ਜਦੋਂ ਅਸੀਂ ਰੋਜ਼ ਪਰਮਾਤਮਾ ਨੂੰ ਜਪਾਂਗੇ ਨਾ, ਰੋਜ਼ ਪਰਮਾਤਮਾ ਦੇ ਗੁਰੂ ਦੇ ਅੱਗੇ ਆ ਕੇ ਖੜ ਕੇ ਅਰਦਾਸ ਕਰਾਂਗੇ, ਫਿਰ ਅਰਦਾਸ ਕਦੇ ਨਾ ਕਦੇ ਤੇ ਸੁਣੀ ਜਾਂਦੀ ਹੈ ਨਾ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਜਦੋਂ ਜਨ ਬਣ ਕੇ ਅਰਦਾਸ ਕਰਾਂਗੇ ਉਦੋਂ ਫਿਰ ਉਹ ਅਰਦਾਸ ਪਰਮਾਤਮਾ ਦੇ ਦਰ ਤੇ ਪਹੁੰਚ ਜਾਣੀ ਹੈ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਈ। ਕਲਾ ਦਾ ਭਾਵ ਹੁੰਦਾ ਤਾਕਤ, ਕਿ ਸਾਰੀ ਦੀ ਸਾਰੀ ਤਾਕਤ ਪਰਮਾਤਮਾ ਨੇ ਸਾਡੇ ਅੰਦਰ ਪਾ ਦੇਣੀ ਹੈ ਉਦੋਂ। ਕਦੋਂ? ਜਦੋਂ ਅਰਦਾਸ ਉਹਦੇ ਦਰ ਤੇ ਪਹੁੰਚ ਗਈ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਈ। ਹੁਣ ਕੋਈ ਚੌਦਾਂ ਕਲਾ ਸੰਪੂਰਨ ਹੈ, ਕੋਈ ਸੋਲਾਂ ਕਲਾ ਸੰਪੂਰਨ ਹੈ, ਪਰ ਗੁਰੂ ਨਾਨਕ ਸਾਹਿਬ ਮਹਾਰਾਜ ਉਹ ਸਰਬ ਕਲਾ ਸਮਰੱਥ ਨੇ, ਉਹਨਾਂ ਕੋਲ ਸਾਰੀਆਂ ਹੀ ਕਲਾ ਨੇ, ਭਾਵ ਕਿ ਸਾਰੀ ਤਾਕਤ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਹੈ। ਜੇ ਅਰਦਾਸ ਗੁਰੂ ਨਾਨਕ ਸਾਹਿਬ ਦੇ ਦਰ ਤੇ ਪਹੁੰਚ ਗਏ, ਫਿਰ ਉਹ ਤਾਕਤ ਗੁਰੂ ਨੇ ਸਾਡੀ ਝੋਲੀ 'ਚ ਪਾ ਦੇਣੀ ਹੈ ਸਾਰੀ ਦੀ ਸਾਰੀ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਜਿਹੜੀ ਵਡਿਆਈ ਹੈ ਨਾ, ਉਹ ਕੱਲੀ ਇਹ ਨਹੀਂ ਹੈ ਕਿ ਕੱਲੀ ਆਹ ਯੁੱਗ ਦੇ ਵਿੱਚ ਹੈ। ਉਹ ਤੇ ਕਹਿੰਦੇ ਆ ਸਾਰਿਆਂ ਯੁੱਗਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਸੋਭਾ ਜਿਹੜੀ ਹੈ ਉਹ ਸਾਰਿਆਂ ਯੁੱਗਾਂ 'ਚ ਵਰਤ ਰਹੀ ਹੈ, ਕੱਲੇ ਇੱਕ ਯੁੱਗ 'ਚ ਨਹੀਂ ਹੈ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਉਹਨਾਂ ਦੀ ਅਸੀਂ ਬਾਣੀ ਪੜ੍ਹਦੇ ਆ, ਉਹਨਾਂ ਦੀ ਗੱਲ ਕਰਦੇ ਆ, ਉਹ ਇੱਕ ਯੁੱਗ ਵਾਸਤੇ ਨਹੀਂ ਹੈ। ਉਹ ਤੇ ਫਿਰ ਕਹਿੰਦੇ ਉਹਨਾਂ ਦੀ ਵਡਿਆਈ ਜਿਹੜੀ ਆ ਸਾਰਿਆਂ ਯੁੱਗਾਂ 'ਚ ਹੈ। ਸਤਯੁੱਗ ਦੇ ਵਿੱਚ ਵੀ, ਦੁਆਪਰ ਦੇ ਵਿੱਚ ਵੀ, ਕਲਯੁੱਗ ਦੇ ਵਿੱਚ ਵੀ, ਸਾਰਿਆਂ ਯੁੱਗਾਂ ਦੇ ਵਿੱਚ, ਚਾਰੇ ਯੁੱਗਾਂ ਦੇ ਵਿੱਚ ਪਰਮਾਤਮਾ ਦੀ ਜਿਹੜੀ ਵਡਿਆਈ ਆ ਉਹ ਵਰਤ ਰਹੀ ਹੈ। ਤੇ ਜਦੋਂ ਅਸੀਂ ਗੁਰੂ ਦੇ ਨਾਲ ਜੁੜਾਂਗੇ ਤਾਂ ਫਿਰ ਸਾਨੂੰ ਉਹ ਮਹਿਸੂਸ ਹੋਣਾ ਕਿ ਇੱਥੇ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਵਡਿਆਈ ਹੋ ਰਹੀ ਹੈ, ਇੱਥੇ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਵਡਿਆਈ ਹੋ ਰਹੀ ਹੈ। ਜਦੋਂ ਅਸੀਂ ਗੁਰੂ ਦੇ ਨਾਲ ਜੁੜਾਂਗੇ, ਅਸਲ ਦੇ ਵਿੱਚ ਸਮਝ ਉਸ ਦਿਨ ਪੈਣੀ ਹੈ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।